ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ, ਜਿਹੜੀ ਕਿ ਉਹਨਾਂ ਦੀ ਡਿਊਟੀ ਬਣਦੀ ਹੈ। ਇਸ ਪਾਸੇ ਕਦੀ ਵੀ ਪੁਲਿਸ ਰਾਤ ਨੂੰ ਗੇੜੇ ਕੱਢਦੀ ਨਹੀਂ ਦੇਖੀ। ਮੇਰੇ ਦੋ ਮੋਟਰਸਾਈਕਲ ਚੋਰੀ ਹੋ ਗਏ, ਕੁਝ ਵੀ ਨਹੀਂ ਬਣਿਆ। ਉਹਨਾਂ ਦੀਆਂ ਰਿਪੋਰਟਾਂ ਸਾਡੇ ਕੋਲ ਹੈ। ਵਾਧੂ ਵਾਧੂ ਦੀ ਖੱਜਲ ਖੁਆਰੀ ਸਾਨੂੰ ਪੈ ਰਹੀ ਹੈ।
ਆ ਮਹੀਨਾ ਪਹਿਲਾਂ ਬਾਹਰ ਟੈਚੀਆਂ ਦੇ ਵੱਡੇ ਤੋਂ ਟੈਚੀ ਚੱਕ ਕੇ ਲੈ ਗਏ ਆ। ਮੇਰੀ ਦੁਕਾਨ ਦੇ ਸੱਤਵੀਂ ਅੱਠਵੀਂ ਚੋਰੀ ਹੈ ਜੀ।
ਤਕਰੀਬਨ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੈ।
ਕਈ ਵਾਰ ਦੁਕਾਨ ਤੇ ਬੈਠੇ ਅੱਗੋਂ ਸਮਾਨ ਹੀ ਚੱਕ ਕੇ ਲੈ ਜਾਂਦਾ ਸਾਡਾ।
ਜਿਹੜਾ ਕੰਮ ਵੀ ਤਾਂ ਚੋਰੀਆਂ ਕਰਾਉਂਦੇ ਰਹਿ ਗਏ ਸੀ। ਕੋਈ ਸਰਕਾਰ ਨਹੀਂ ਆਉਂਦੀ, ਕੋਈ ਪੁਲਿਸ ਨਹੀਂ ਆਉਂਦੀ। ਕੋਈ ਸਰਕਾਰ ਐਕਸ਼ਨ ਲਵੇ ਤੇ ਇਸ ਸਰਕਾਰ ਨੂੰ ਵੋਟਾਂ ਪਾਈਆਂ, ਜਿਤਾਇਆ ਹੈ, ਸਾਡੇ ਵੱਲ ਕੋਈ ਧਿਆਨ ਨਹੀਂ।
ਮੈਂ ਵੀ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ, ਕਿਉਂਕਿ ਮੈਂ ਨਹੀਂ ਪੂਰਾ ਕਮੇਟੀ ਵਾਲਿਆਂ ਨੂੰ ਬੜੀ ਕਰੀਦੇ ਆ ਵੀ ਇੱਕ ਦੋ ਲਾਈਟਾਂ ਹੋਰ ਵਧਵਾ ਦਿਓ, ਪਰ ਕੋਈ ਲਾਈਟ ਨਹੀਂ ਵਧਵਾਉਂਦੇ। ਇੱਥੇ ਪੁਲਿਸ ਦੀ ਗਸ਼ਤ ਹੋਣੀ ਚਾਹੀਦੀ 12-1 ਵਜੇ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਇਹ ਸੁੰਨਸਾਨ ਹੋ ਜਾਂਦੀ ਜਮਾਂ ਹੀ।
ਤੇ ਮਾਰਕੀਟ ਦੇ ਵਿੱਚ 6-7 AC ਲੱਗੇ, ਸਾਰੇ ਦੇ ਸਾਰੇ ਹੀ ਕੋਈ ਬੰਦਾ ਰਾਤ ਨੂੰ ਲਾਹ ਕੇ ਲੈ ਗਿਆ।
ਕੋਈ ਬੰਦਾ ਰਾਤ ਨੂੰ, ਕੋਈ ਪੁਲਿਸ ਨਹੀਂ ਹੁੰਦੀ ਜੀ। ਇਹ ਨਸ਼ੇ ਨੇ ਕੰਮ ਕਰਾਇਆ, ਕੌਣ ਕੌਣ ਕਰ ਰਿਹਾ? ਇਹਨਾਂ ਨੇ ਭੰਨ ਕੇ ਤੋੜ ਕੇ 25-25 ਹਜ਼ਾਰ ਰੁਪਏ ਉਹਨਾਂ ਵੱਟ ਕੇ ਲੈ ਗਏ, 2-2.5 ਲੱਖ ਰੁਪਏ ਮਾਰ ਕੇ। ਸਾਨੂੰ ਕਿਤੇ ਕੰਮ ਨਹੀਂ ਕਰਨੇ, ਵਿਹਲੇ ਖੜੇ ਸੀ। ਅਸੀਂ ਪੁਲਿਸ ਨੂੰ ਬੇਨਤੀ ਹੈ ਵੀ ਸਾਡੇ ਵੱਲ ਧਿਆਨ ਦਿੱਤਾ ਜਾਵੇ। ਪੁਲਿਸ ਨੂੰ ਪਤਾ ਲੱਗ ਗਿਆ, ਕੋਈ ਆਇਆ ਨਹੀਂ ਪੁੱਛਣ। ਇਹੀ ਬੇਨਤੀ ਹੈ ਸਾਡੀ ਸਰਕਾਰ ਨੂੰ ਤੇ ਪੁਲਿਸ ਨੂੰ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ। ਪਹਿਲੀ ਚੋਰੀ ਨਹੀਂ, ਇਸ ਤੋਂ ਪਹਿਲਾਂ ਹੀ ਬਹੁਤ ਚੋਰੀਆਂ ਹੋਈਆਂ। ਨਾਲ ਕਈ ਵਾਰ ਦੁਕਾਨ ਤੇ ਬੈਠੇ ਅੱਗੋਂ ਸਮਾਨ ਹੀ ਚੱਕ ਕੇ ਲੈ ਜਾਂਦੇ ਸਾਡਾ। ਮੋਟਰਸਾਈਕਲ ਚੋਰੀ ਹੋ ਜਾਂਦੇ ਆ, ਪਤਾ ਨਹੀਂ ਕੀ ਦੁਕਾਨ ਭਾਲੇ, ਸਾਨੂੰ ਤਾਂ ਰਾਤ ਨੂੰ ਨਹੀਂ ਪਤਾ ਲੱਗਦਾ ਜਾਂ ਸੁਬਾਹ ਪਤਾ ਲੱਗਦਾ ਸਾਡੀ ਆਹ ਦੁਕਾਨ ਚੋਰੀ ਹੋ ਗਈ। ਹਰੇਕ ਦੁਕਾਨ ਤੇ ਤਕਰੀਬਨ ਚੋਰੀਆਂ ਹੋਈਆਂ ਜੀ। ਗਸ਼ਤ ਰਾਤ ਨੂੰ ਗਸ਼ਤ ਕੀਤਾ ਜਾਵੇ। ਹੋਰ ਵੀ ਜਿਹੜਾ ਕੋਈ ਨਹੀਂ ਜਿਹਨਾਂ ਵੇਖਿਆ ਆਪਾਂ ਅਨਸਰ ਫਿਰਦੇ ਹੋਣ, ਉਹਨਾਂ ਨੂੰ ਰੋਕਥਾਮ ਰੋਕੀ ਜਾਵੇ, ਉਹਨੂੰ ਪੁੱਛ ਕੇ ਪੁੱਛੋ ਕੀ ਕਰਦੇ ਫਿਰਦੇ ਆ। ਇਹ ਤਕਰੀਬਨ ਰਾਤ ਨੂੰ ਚੋਰੀ ਹੁੰਦੀ ਹੈ 12-1 ਵਜੇ ਤੋਂ ਬਾਅਦ, ਸਵੇਰ 3-4 ਵਜੇ ਤੱਕ। ਇੱਕ ਦੁਕਾਨ ਤੇ ਨਹੀਂ, ਇਹ ਬਹੁਤ ਜ਼ਿਆਦਾ ਦੁਕਾਨਾਂ ਤੇ ਹਰੇਕ ਤੇ ਹੋ ਚੁੱਕੀਆਂ ਜੀ। ਉੱਤੋਂ ਜਾਂ ਦੁਕਾਨ ਭੰਨ ਲੈਂਦੇ ਆ, ਅੱਗੋਂ ਸਾਡੀ ਦੁਕਾਨ ਭੰਨ ਲੈਂਦੇ, ਉੱਤੋਂ ਸ਼ਟਰ ਭੰਨ ਲੈਂਦੇ ਆ ਜਾਂ ਉੱਤੋਂ ਮੋਰਾ ਕਰ ਲੈਂਦੇ ਆ। ਪਿੱਛੇ ਸਾਡੇ ਹੈਗੇ ਆ ਰੋਸ਼ਨਦਾਨ, ਉਹ ਭੰਨ ਕੇ ਪਿੱਛੋਂ ਸਮਾਨ ਕੱਢ ਕੇ ਲੈ ਜਾਂਦੇ ਆ ਜੀ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਸਾਡੀ ਇਹ ਮੰਗ ਸੁਣੀ ਜਾਵੇ, ਇਹਦੇ ਵਿੱਚ ਸਾਡੇ ਪੁਲਿਸ ਗਸ਼ਤ ਵਧਾਈ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹੀ ਅਨਹੋਣੀ ਨਾ ਹੋਵੇ। ਸਾਡੇ ਸਾਹਮਣੇ ਇੱਥੋਂ ਹੀ ਖੜੇ ਖੜੇ ਸਮਾਨ ਚੱਕ ਕੇ ਲੈ ਜਾਂਦੇ। ਕਿਤੇ ਕਸਟਮਰ ਆਉਂਦੇ ਆ, ਵੇਂਦੇ ਵੇਂਦੇ ਸਮਾਨ ਚੱਕ ਕੇ ਲੈ ਮੋਬਾਈਲਾਂ ਦੁਕਾਨਾਂ ਤੋਂ ਜੀ। ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਰਹਿੰਦੇ ਆ। ਨਸ਼ੀਲ ਤੌਰ ਤੇ ਵੀ ਅਸੀਂ ਤਾਂ ਧਿਆਨ ਗਾਹਕ ਨੂੰ ਤੋਰੀਏ ਕਿ ਚੋਰੀ ਦਾ ਨਸ਼ੇ ਧਿਆਨ ਇਹਨਾਂ ਦਾ।
ਦੀਪ ਕੁਮਾਰ ਪੰਚ ਕਹਿਣਾ ਜੀ, ਸਾਡਾ 30 ਤੀਹ 35 ਦਾ ਨੁਕਸਾਨ ਹੋ ਗਿਆ ਜੀ। ਆਹ ਮਹੀਨਾ ਪਹਿਲਾਂ ਬਾਹਰ ਟੈਚੀਆਂ ਦੇ ਵੱਡੇ ਤੋਂ ਟੈਚੀ ਚੱਕ ਕੇ ਲੈ ਗਏ ਆ। ਮੇਰੀ ਦੁਕਾਨ ਦੇ ਵਿੱਚ ਹੀ ਇਹ ਸੱਤਵੀਂ ਅੱਠਵੀਂ ਚੋਰੀ ਹੈ ਜੀ। ਜਿਹੜਾ ਕੰਮ ਵੀ ਤਾਂ ਚੋਰੀਆਂ ਕਰਾਉਂਦੇ ਰਹਿ ਗਏ ਸੀ। ਕੋਈ ਸਰਕਾਰ ਨਹੀਂ ਆਉਂਦੀ, ਕੋਈ ਪੁਲਿਸ ਨਹੀਂ ਆਉਂਦੀ। ਕੋਈ ਸਰਕਾਰ ਐਕਸ਼ਨ ਲਵੇ ਤੇ ਇਸ ਸਰਕਾਰ ਨੂੰ ਵੋਟਾਂ ਪਾਈਆਂ, ਜਿਤਾਇਆ ਹੈ, ਸਾਡੇ ਵੱਲ ਕੋਈ ਧਿਆਨ ਨਹੀਂ। ਕੋਈ ਬੰਦਾ ਰਾਤ ਨੂੰ, ਕੋਈ ਪੁਲਿਸ ਨਹੀਂ ਹੁੰਦੀ ਜੀ। ਇਹ ਨਸ਼ੇ ਨੇ ਕੰਮ ਕਰਾਇਆ, ਕੌਣ ਕੌਣ ਕਰਦਾ ਜੀ? ਇਹਨਾਂ ਨੇ ਭੰਨ ਕੇ ਤੋੜ ਕੇ 25-25 ਹਜ਼ਾਰ ਰੁਪਏ ਉਹਨਾਂ ਵੱਟ ਕੇ ਲੈ ਗਏ, 2-2.5 ਲੱਖ ਰੁਪਏ ਮਾਰ ਕੇ। ਸਾਨੂੰ ਹੁਣ 30,000 ਰੁਪਏ, 35 ਲੱਖ ਨਵਾਂ ਲਵਾਂਗੇ। ਕਿਤੇ ਕੰਮ ਨਹੀਂ ਕਰਨੇ, ਵਿਹਲੇ ਖੜੇ ਸੀ। ਅਸੀਂ ਪੁਲਿਸ ਨੂੰ ਬੇਨਤੀ ਹੈ ਵੀ ਸਾਡੇ ਵੱਲ ਧਿਆਨ ਦਿੱਤਾ ਜਾਵੇ। ਪੁਲਿਸ ਨੂੰ ਪਤਾ ਲੱਗ ਗਿਆ, ਕੋਈ ਆਇਆ ਨਹੀਂ ਪੁੱਛਣ ਵੀ ਕੀ ਹੋਇਆ ਬਈ, ਦੱਸੋ ਸਾਨੂੰ।
ਇਹੀ ਬੇਨਤੀ ਹੈ ਸਾਡੀ ਸਰਕਾਰ ਨੂੰ ਤੇ ਪੁਲਿਸ ਨੂੰ ਵੀ।
ਇਹ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ, ਕਿਉਂਕਿ ਮੈਂ ਨਹੀਂ ਪੂਰਾ ਕਮੇਟੀ ਵਾਲਿਆਂ ਨੂੰ ਬੜੀ ਕਰੀਦੇ ਆ ਵੀ ਇੱਕ ਦੋ ਲਾਈਟਾਂ ਹੋਰ ਵਧਵਾ ਦਿਓ, ਪਰ ਕੋਈ ਲਾਈਟ ਨਹੀਂ ਵਧਵਾਉਂਦੇ ਪਏ ਜੀ। ਮੇਨ ਗੱਲ ਦਾ ਵੀ ਇੱਥੇ ਪੁਲਿਸ ਦੀ ਗਸ਼ਤ ਹੋਣੀ ਚਾਹੀਦੀ 12 1 ਵਜੇ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਇਹ ਸੁੰਨਸਾਨ ਹੋ ਜਾਂਦੀ ਜਮਾਂ ਏਰੀਆ।
ਸਾਡੀ ਮਾਰਕੀਟ ਦੇ ਵਿੱਚ 6-7 AC ਲੱਗੇ, ਸਾਰੇ ਦੇ ਸਾਰੇ ਹੀ ਕੋਈ ਬੰਦਾ ਰਾਤ ਨੂੰ ਲਾਹ ਕੇ ਲੈ ਗਿਆ ਜੀ, ਜਿਹਦੇ ਬਾਰੇ ਪੁਲਿਸ ਤੱਕ ਗੱਲ ਤਾਂ ਪਹੁੰਚੀ ਹੈ, ਹਾਲਾਂਕਿ ਅਸੀਂ ਨਹੀਂ ਉਹਨਾਂ ਨੂੰ ਦੱਸਿਆ ਜਾ ਕੇ, ਉੱਥੇ ਤੱਕ ਗੱਲ ਤਾਂ ਪਹੁੰਚੀ ਹੈ, ਪਰ ਕੋਈ ਵੀ ਬੰਦਾ ਇੱਥੇ ਪੁੱਛਣ ਨਹੀਂ ਆਇਆ। ਵੀ ਕੰਮ ਤਾਂ ਕਿਸੇ ਨਸ਼ੇੜੀ ਦਾ ਹੀ ਹੋਇਆ। ਇਹਦੇ ਵਿੱਚ ਘੱਟ ਤੋਂ ਘੱਟ 2 ਤੋਂ 4 ਬੰਦੇ ਹੋ ਸਕਦੇ ਆ, ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਕਿਉਂਕਿ ਕਾਫੀ ਭਾਰਾ ਹੁੰਦਾ, 25-30 ਕਿਲੋ ਦਾ ਪੀਸ ਹੁੰਦਾ ਹੈ। ਤਕਰੀਬਨ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋਇਆ, ਵੱਖ ਵੱਖ ਦੁਕਾਨਾਂ ਤੋਂ ਹੋਇਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਕਿ ਇਹਦੀ ਸਾਰੇ ਦੀ ਇਨਕੁਆਇਰੀ ਕਰਕੇ ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ, ਜਿਹੜੀ ਕਿ ਉਹਨਾਂ ਦੀ ਡਿਊਟੀ ਬਣਦੀ ਹੈ। ਇਸ ਪਾਸੇ ਕਦੀ ਵੀ ਪੁਲਿਸ ਰਾਤ ਨੂੰ ਗੇੜੇ ਕੱਢਦੀ ਨਹੀਂ ਦੇਖੀ। ਅੱਗੇ ਸਾਡੇ ਗੁਆਂਢ ਇੱਥੇ ਚੋਰੀ ਹੋਈ ਦੋ ਵਾਰੀ, ਕੁਝ ਵੀ ਨਹੀਂ ਬਣਿਆ। ਮੇਰੇ ਦੋ ਮੋਟਰਸਾਈਕਲ ਚੋਰੀ ਹੋ ਗਏ, ਕੁਝ ਵੀ ਨਹੀਂ ਬਣਿਆ। ਉਹਨਾਂ ਦੀਆਂ ਰਿਪੋਰਟਾਂ ਸਾਡੇ ਕੋਲ ਹੈ। ਵਾਧੂ ਵਾਧੂ ਦੀ ਖੱਜਲ ਖੁਆਰੀ ਸਾਨੂੰ ਪੈਂਦੀ ਹੈ। ਇਹਨਾਂ ਚੋਰੀਆਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ। ਰਾਤ ਨੂੰ ਪੁਲਿਸ ਦੀ ਇੱਥੇ ਗਸ਼ਤ ਹੋਣੀ ਚਾਹੀਦੀ ਹੈ ਜੀ। ਬਾਕੀ ਇਹ ਵੀ ਪੁਲਿਸ ਨੂੰ ਸਤਰਕ ਹੋਣਾ ਚਾਹੀਦਾ। ਮੇਰੇ ਦੇਖਣ ਮੁਤਾਬਕ ਤਾਂ ਇਹ ਆ ਵੀ ਪੁਲਿਸ ਸਤਰਕ ਤਾਂ ਕੀ ਹੋਣੀ ਆ, ਉਹਨਾਂ ਨੂੰ ਆਪ ਦਾ ਡਰ ਪਿਆ, ਉਹ 5-5 6-6 ਫੁੱਟ ਉੱਚੀਆਂ ਕੰਧਾਂ ਕਰੀ ਜਾਂਦੇ, ਕੋਈ ਸਾਡੇ ਤੇ ਹੀ ਨਾ ਬੰਬ ਸਿੱਟ ਜੇ।